Gurdaspur ਦੀ ਇੱਕ ਮੁਰਗੀ ਨੇ 232 ਗ੍ਰਾਮ ਦਾ ਆਂਡਾ ਦੇ ਕੇ ਰਿਕਾਰਡ ਬਣਾ ਦਿੱਤਾ ਹੈ। ਇਸ ਤੋਂ ਪਹਿਲਾਂ ਮੁਰਗੀ ਵੱਲੋਂ ਦਿੱਤੇ ਆਂਡੇ ਦਾ 210 ਗ੍ਰਾਮ ਦਾ ਰਿਕਾਰਡ ਦੱਸਿਆ ਜਾ ਰਿਹਾ ਹੈ। farm house ਮਾਲਕ ਕੋਲ 50,000 ਦੇ ਕਰੀਬ ਮੁਰਗੀਆਂ ਹਨ ਤੇ ਇਹਨਾਂ ਵਿੱਚੋਂ ਕਿਸ ਮੁਰਗੀ ਨੇ ਇਹ ਆਂਡਾ ਦੇ ਕੇ ਰਿਕਾਰਡ ਬਣਾਇਆ, ਇਹ ਪਤਾ ਨਹੀਂ ਲੱਗ ਸਕਿਆ। ਵਰਲਡ ਰਿਕਾਰਡ ਦੀ ਗੱਲ ਕਰੀਏ ਤਾਂ 1950 ਵਿੱਚ ਨਿਊ ਜਰਸੀ ਦੀ ਮੁਰਗੀ ਨੇ 454 ਗ੍ਰਾਮ ਦਾ ਆਂਡਾ ਦੇ ਕੇ ਵਰਲਡ ਰਿਕਾਰਡ ਬਣਾਇਆ ਸੀ, ਜੋ ਅਜੇ ਤੱਕ ਟੁੱਟ ਨਹੀਂ ਸਕਿਆ। ਆਂਡੇ ਦਾ ਆਕਾਰ ਆਮ ਤੌਰ ਤੇ ਮੁਰਗੀ ਉੱਤੇ ਨਿਰਭਰ ਕਰਦਾ ਹੈ। ਆਮ ਆਂਡੇ ਦਾ ਵਜ਼ਨ 50 ਤੋਂ 70 ਗ੍ਰਾਮ ਹੁੰਦਾ ਹੈ। ਤਿੰਨ ਗੁਣਾ ਤੋਂ ਵੱਧ ਵਜ਼ਨੀ ਆਂਡਾ ਦੇਣ ਵਾਲੀ ਮੁਰਗੀ ਦੇ farm house ਮਾਲਕ ਕੋਲੋਂ ਜਾਣਦੇ ਹਾਂ ਕੀ ਦਿੰਦੇ ਹਨ ਉਹ ਆਪਣੀਆਂ ਮੁਰਗੀਆਂ ਨੂੰ ਫੀਡ, ਤੇ ਨਾਲ ਹੀ ਜਾਣਦੇ ਹਾਂ ਇਸ ਰਿਕਾਰਡ ਬਣਾਉਣ ਵਾਲੇ ਆਂਡੇ ਬਾਰੇ ਹੋਰ ਕੀ ਦੱਸ ਰਹੇ ਹਨ। ਲਵਪ੍ਰੀਤ ਖੁਸ਼ੀਪੁਰ ਦੇ ਨਾਲ ਗੁਰਦਾਸਪੁਰ ਤੋਂ fatafattv ਲਈ ਇੱਕ ਰਿਪੋਰਟ।
ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, national record ਆ, ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਨੇ national record ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਵੇਖੋ ਜ਼ੀਰੋ ਆ ਜੀ, ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, 232 33 ਗ੍ਰਾਮ ਦੇ ਲਾਗੇ ਚਾਗੇ ਇਹਦਾ weight ਆ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਗੁਰਦਾਸਪੁਰ ਡਿਸਟ੍ਰਿਕਟ ਦਾ। ਦੇਸੀ ਮੁਰਗੀ ਦਾ ਆਂਡਾ ਜੀ ਇਹ, ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ। ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ। ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਦੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ 240 ਦੇ ਲਾਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ, ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ, ਠੀਕ ਹੈ। ਤੇ ਅਸੀਂ ਤੋਲਿਆ, ਸਾਡਾ ਜਿਹੜਾ 32 33 ਗ੍ਰਾਮ ਦਾ ਸੀ ਜੀ। ਸਾਡੇ ਕੋਲ 50,000 ਮੁਰਗੀ ਹੈ ਜੀ, ਲੇਇੰਗ ਜਿਹੜੀ ਆਂਡਾ ਦੇ ਰਹੀ ਆ। ਸਾਡੇ ਕੋਲ ਜੀ ਚਾਰ ਸ਼ੈੱਡ ਨੇ।
50,000 ਮੁਰਗੀ ਆਂਡੇ ਵਾਲੀ।
50,000 ਮੁਰਗੀ ਆਂਡੇ ਵਾਲੀ ਜੀ।
ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ?
ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ, ਠੀਕ ਹੈ ਜੀ। ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ, ਜੀਐਨਈ ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੇ ਇੰਗਰੀਡੀਅੰਟਸ ਨੇ।
ਫੇਰ ਆਂਡਾ ਵਿਖਾ।
ਹਾਂਜੀ।
ਹਾਂ, ਇਹ ਕਹੋ ਵੀ ਆਹ ਆਂਡਾ ਹੁਣ ਦਿਖਾ ਦੇ, ਕਰ ਲਾ।
ਅੰਡਾ ਮੈਨੂੰ ਦੇ ਦਿਓ।
ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ ਆਹ ਜੀ 200।
ਠੀਕ ਹੈ, ਆਹ ਵੇਖੋ ਜੀ, ਆਹ ਜੇ 200 ਤੇ 32 ਗ੍ਰਾਮ ਦਾ ਅੰਡਾ, ਠੀਕ ਹੈ ਜੀ, ਤੇ ਆਹ ਇਹਦਾ weight ਜੇ।
ਠੀਕ। ਕਿਹੜੇ ਸਾਲ?
ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ, ਠੀਕ ਹੈ ਜੀ। ਅਸੀਂ ਉਦੋਂ ਹੈਗੇ ਹਾਂ 10 12 ਸਾਲਾਂ ਦੇ ਹਾਂ। ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ, ਫਿਰ ਆਹਿਸਤਾ ਆਹਿਸਤਾ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50,000 ਤੇ ਆ ਗਏ ਅਸੀਂ।